ਗਰਮੀ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ ਨੇ ਤੇ ਤਾਪਮਾਨ ਲਗਭਗ ਸੰਤਾਲੀ ਤੋਂ ਅਠਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਵਰ ਰਹੀ ਤੇਜ਼ ਗਰਮੀ ਤੋਂ ਬਾਅਦ ਪੰਜਾਬ ਦੇ ਡੈਮਾਂ ਦੇ ਹਾਲਾਤ ਕੀ ਨੇ? ਪੀਐਸਪੀਸੀਐਲ ਦਾ ਜ਼ਿਕਰ ਕਰਿਆ ਜਾਵੇ ਤਾਂ ਉਹਨਾਂ ਲਈ ਵੀ ਵੱਡੀ ਸਿਰਦਰਦੀ ਹੈ, ਬਿਲਕੁਲ ਲਾਕਡਾਊਨ ਵਰਗੇ ਹਾਲਾਤ ਨੇ। Siswan Dam ਇੱਕ ਬਹੁਤ ਸੋਹਣਾ ਜਿਹੜਾ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਸਥਿਤ ਇਹ ਡੈਮ ਬਣਿਆ ਹੋਇਆ ਹੈ। ਉੱਪਰ ਤੇ ਲਗਾਤਾਰ ਜਿਹੜੀ ਆ ਉਹ ਅੱਗ ਵਰਦੀ ਹੋਈ ਨਜ਼ਰ ਆ ਰਹੀ ਆ। ਤਾਂ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਇੱਕ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਨੇ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪਿਛਲੇ ਲਗਾਤਾਰ ਦੋ ਤਿੰਨ ਦਿਨ ਦੀ ਗੱਲ ਕੀਤੀ ਜਾਵੇ ਤਾਂ ਆਸਮਾਨ ਤੋਂ ਲਗਾਤਾਰ ਅੱਗ ਵਰ ਰਹੀ ਹੈ। ਗਰਮੀ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ ਨੇ ਤੇ ਤਾਪਮਾਨ ਲਗਭਗ ਸੰਤਾਲੀ ਤੋਂ ਅਠਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਗਿਆਰਾਂ ਤੋਂ ਲੈ ਕੇ ਸ਼ਾਮ ਨੂੰ ਚਾਰ ਤੋਂ ਪੰਜ ਵਜੇ ਤੱਕ ਘਰਾਂ ਦੇ ਵਿੱਚ ਰਹਿਣ ਲਈ ਆਖਿਆ ਗਿਆ, ਕਿਉਂਕਿ ਆਸਮਾਨ ਤੋਂ ਅੱਗ ਵਰ ਰਹੀ ਹੈ। ਅਸੀਂ ਪੰਜਾਬ ਦੀ ਸਥਿਤੀ ਦਿਖਾਵਾਂਗੇ ਤੁਹਾਨੂੰ, ਪੰਜਾਬ ਦੇ ਡੈਮਾਂ ਦਾ ਹਾਲ ਦਿਖਾਵਾਂਗੇ ਕਿ ਆਖਰ ਲਗਾਤਾਰ ਵਰ ਰਹੀ ਤੇਜ਼ ਗਰਮੀ ਤੋਂ ਬਾਅਦ ਪੰਜਾਬ ਦੇ ਡੈਮਾਂ ਦੇ ਹਾਲਾਤ ਕੀ ਨੇ। ਪੀਐਸਪੀਸੀਐਲ ਦਾ ਜ਼ਿਕਰ ਕਰਿਆ ਜਾਵੇ ਤਾਂ ਉਹਨਾਂ ਲਈ ਵੀ ਵੱਡੀ ਸਿਰਦਰਦੀ ਹੈ। ਇੱਕ ਪਾਸੇ ਝੋਨੇ ਦਾ ਸੀਜ਼ਨ ਹੈ ਤਾਂ ਦੂਜੇ ਪਾਸੇ ਲੋਕਾਂ ਨੂੰ ਬਿਜਲੀ ਸਪਲਾਈ, ਕਿਉਂਕਿ ਤੇਜ਼ ਗਰਮੀ ਦੇ ਨਾਲ ਕੰਜ਼ਪਸ਼ਨ ਹੈ ਜਿਹੜੀ ਉਹ ਵੱਧ ਜਾਂਦੀ ਆ। ਤਾਂ ਇਸ ਵੇਲੇ ਮੈਂ Siswan Dam ਤੇ ਮੌਜੂਦ ਹਾਂ। ਇਹ ਡੈਮ ਕਹੂੰਗਾ ਦਲੇਰ ਨੂੰ, ਦਲੇਰ ਇਹ ਡੈਮ ਦਿਖਾਓ। ਅਗਰ ਤੁਹਾਨੂੰ ਇੱਕ ਸਾਲ ਪਿੱਛੇ ਦੀਆਂ ਤਸਵੀਰਾਂ ਦਿਖਾਵਾਂ ਤਾਂ ਇਸ ਡੈਮ ਦੀ ਸਥਿਤੀ ਬਹੁਤ ਬਦ ਤੋਂ ਬੱਤਰ ਸੀਗੀ, ਸਾਰਾ ਪਾਣੀ ਸੁੱਕ ਚੁੱਕਾ ਸੀਗਾ, ਪਰ ਇਸ ਵੇਲੇ ਹਾਲਾਤ ਕੁਝ ਸੁਖਾਵੇਂ ਨਜ਼ਰ ਆ ਰਹੇ ਨੇ। ਪਾਣੀ ਦੇ ਵਿੱਚ ਜੇ ਜ਼ਿਕਰ ਕਰਿਆ ਜਾਵੇ ਤਾਂ ਪਾਣੀ ਦਾ ਪੱਧਰ ਇਸ ਵੇਲੇ ਦਿਸ ਰਿਹਾ ਤੁਹਾਨੂੰ, ਪਾਣੀ ਇਸ ਡੈਮ ਦੇ ਵਿੱਚ ਨਜ਼ਰ ਆ ਰਿਹਾ, ਪਰ ਪਿਛਲੇ ਸਾਲ ਇੱਥੇ ਬਿਲਕੁਲ ਸੋਕਾ ਪੈ ਚੁੱਕਿਆ ਸੀ। ਜੀਵ ਜੰਤੂ, ਕਿਉਂਕਿ ਨਾਲ ਪਹਾੜ ਨੇ, ਜੰਗਲ ਹੈ, ਤਾਂ ਉਹ ਉਹਨਾਂ ਦਾ ਮਰਨਾ ਸ਼ੁਰੂ ਹੋ ਚੁੱਕਿਆ ਸੀ। ਪਰ ਇਹ ਟੂਰਿਸਟ ਇੱਥੇ ਜਿਹੜੇ ਨੇ ਸੈਲਾਨੀ ਘੁੰਮਣ ਲਈ ਆਉਂਦੇ ਨੇ Siswan Dam ਤੇ। ਦਲੇਰ, ਅਗਰ ਤੁਸੀਂ ਉੱਥੇ ਤੱਕ ਪਹੁੰਚ ਸਕੋ ਤਾਂ ਉਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਜਿਹੜੀਆਂ ਬੋਟਸ ਨੇ ਉਹ ਹੁਣ ਖਾਲੀ ਖੜੀਆਂ ਨੇ। ਪੂਰੇ ਡੈਮ ਦੇ ਵਿੱਚ ਤੁਹਾਨੂੰ ਇੱਕ ਵੀ ਸੈਲਾਨੀ ਨਜ਼ਰ ਨਹੀਂ ਆਊਗਾ ਜੋ ਕਿ ਘੁੰਮਣ ਲਈ ਆਇਆ ਹੋਵੇ। ਬਿਲਕੁਲ Curfew ਵਰਗੀ ਸਥਿਤੀ ਆ, ਬਿਲਕੁਲ ਲਾਕਡਾਊਨ ਵਰਗੇ ਹਾਲਾਤ ਨੇ। Siswan Dam ਇੱਕ ਬਹੁਤ ਸੋਹਣਾ ਜਿਹੜਾ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਸਥਿਤ ਇਹ ਡੈਮ ਬਣਿਆ ਹੋਇਆ ਹੈ, ਜਿਸ ਤੇ ਜੇ ਜ਼ਿਕਰ ਕਰਿਆ ਜਾਵੇ ਤਾਂ ਹੁਣ ਇਸ ਵੇਲੇ ਬਿਲਕੁਲ Curfew, ਲਾਕਡਾਊਨ ਵਰਗੇ ਹਾਲਾਤ ਨੇ। ਦਲੇਰ, ਬਹੁਤ ਬਾਰੀਕੀ ਨਾਲ ਤਸਵੀਰ ਦਿਖਾਓ। ਪੰਜਾਬ ਦਾ ਡੈਮ ਹੈ, ਉਹਨਾਂ ਦੀ ਸਥਿਤੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੇਲੇ ਲਗਾਤਾਰ ਵਰ ਰਹੀ ਗਰਮੀ ਦੇ ਕਹਿਰ ਦੇ ਚੱਲਦੇ ਹੋਏ ਡੈਮਾਂ ਦੀ ਸਥਿਤੀ ਕੀ ਹੈ, ਪਾਣੀ ਦੇ ਇਹਨਾਂ ਡੈਮਾਂ ਦੀ ਸਥਿਤੀ, ਪਾਣੀ ਦਾ ਹਾਲ ਕੀ ਹੈ? ਕਿਉਂਕਿ ਅਗਰ ਮੈਂ ਇਸ ਡੈਮ ਦਾ ਜ਼ਿਕਰ ਕਰਾਂ ਤਾਂ ਇਸ ਡੈਮ ਤੇ ਇਸ ਇਲਾਕੇ ਦੇ ਕਈ ਪਿੰਡ ਨਿਰਭਰ ਕਰਦੇ ਨੇ, ਜਿੱਥੇ ਸਿੰਚਾਈ ਨੂੰ ਲੈ ਕੇ ਹੋਰ ਕਾਫੀ ਜਿਹੜਾ ਪਾਣੀ ਹੈ ਇਹ ਵਰਤਿਆ ਜਾਂਦਾ, ਪਿੰਡ ਨੂੰ ਇਹ ਪਾਣੀ ਜਾਂਦਾ। ਇਸ ਪਹਾੜੀ ਇਲਾਕਾ, ਘਾਟ ਦੇ ਜਿਹੜੇ ਪਿੰਡ ਨੇ, ਇਹ ਉਹਨਾਂ ਪਿੰਡਾਂ ਤੱਕ ਇਸ ਡੈਮ ਦਾ ਪਾਣੀ ਸਪਲਾਈ ਹੁੰਦਾ। ਤਾਂ ਮੈਂ ਤੁਹਾਨੂੰ ਡੈਮ ਦੇ ਹਾਲਾਤ ਦਿਖਾਏ ਨੇ ਕਿ ਆਖਰ ਤੇਜ਼ ਗਰਮੀ ਤੋਂ ਬਾਅਦ ਕਿਸ ਤਰ੍ਹਾਂ ਦੀ ਸਥਿਤੀ ਆ। ਇਹ ਬਹੁਤ ਸੋਹਣਾ ਖੂਬਸੂਰਤ ਟੂਰਿਸਟ ਪਲੇਸ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਸੈਲਾਨੀ ਦਲੇਰ ਜਿਹੜੇ ਨੇ ਇੱਥੇ ਘੁੰਮਣ ਆਉਂਦੇ ਨੇ। ਅਗਰ ਤੁਹਾਨੂੰ ਦੇਖਿਆ ਜਾਵੇ ਤਾਂ ਇੱਕ ਬਹੁਤ ਵਾਕਿੰਗ ਸੜਕ ਹੈ ਜਿਹੜੀ ਉਹ ਬਣਾਈ ਹੈ, ਵਾਕਿੰਗ ਏਰੀਆ ਬਣਾਇਆ ਗਿਆ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਘੁੰਮਣ ਆਉਂਦੇ ਨੇ। ਤਾਂ ਹੁਣ ਜਿਹੜੀ ਸਥਿਤੀ ਆ ਉਹ ਇਸ ਤਰ੍ਹਾਂ ਦੀ ਬਣੀ ਹੋਈ ਹੈ ਕਿ ਇੱਥੇ ਬਿਲਕੁਲ Curfew ਵਰਗੇ ਹਾਲਾਤ ਨੇ, ਜਿਸ ਦੇ ਚੱਲਦੇ ਹੋਏ ਜ਼ਿਕਰ ਕਰਿਆ ਜਾਵੇ ਤਾਂ ਦੇਖੋ, ਇਹ ਦੇਖੋ, ਬਹੁਤ ਖੂਬ ਨਜ਼ਾਰਾ, ਬਹੁਤ ਖੂਬਸੂਰਤ ਹੈ, ਕਿਉਂਕਿ ਪਹਾੜਾਂ ਦੇ ਵਿੱਚ ਅਗਰ ਜ਼ਿਕਰ ਕਰਿਆ ਜਾਵੇ ਤਾਂ ਲੋਕ ਜਿਹੜੇ ਨੇ ਉਹ ਛੁੱਟੀਆਂ ਨੇ, ਵੀਕਐਂਡ ਚੱਲ ਰਿਹਾ, ਬੱਚੇ ਘਰ ਨੇ, ਤਾਂ ਲੋਕ ਘੁੰਮਣ ਆਉਂਦੇ ਨੇ। ਪਰ ਉਸ ਤੋਂ ਹੁਣ ਦੀ ਸਥਿਤੀ ਦੇਖੀ ਜਾਵੇ, ਜਿਸ ਤਰ੍ਹਾਂ ਦੀ ਉੱਪਰੋਂ ਸੂਰਜ ਦੇਵਤਾ ਜਿਹੜੇ ਨੇ ਉਹ ਕਹਿਰ ਵਰਾ ਰਹੇ ਨੇ, ਅੱਗ ਵਰਾ ਰਹੇ ਨੇ, ਤਾਂ ਉਸ ਦੇ ਚੱਲਦੇ ਇਸ ਡੈਮ ਤੇ ਟੂਰਿਸਟ ਜਿਹੜੇ ਨੇ ਉਹ ਬਿਲਕੁਲ ਵੀ ਨਜ਼ਰ ਨਹੀਂ ਆ ਰਹੇ। ਤਾਂ ਆਪਣੇ ਆਪ ਦੇ ਵਿੱਚ ਲੋਕ ਘਰਾਂ ਦੇ ਵਿੱਚ ਬੰਦ ਨੇ, ਕਿਉਂਕਿ ਗਰਮੀ ਉੱਪਰ ਤੇ ਲਗਾਤਾਰ ਜਿਹੜੀ ਆ ਉਹ ਅੱਗ ਵਰਦੀ ਹੋਈ ਨਜ਼ਰ ਆ ਰਹੀ ਆ। ਤਾਂ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਇੱਕ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਨੇ। ਇਹ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਸਥਿਤ Siswan Dam ਹੈ, ਜਿੱਥੇ ਬਹੁਤਾਤ ਤਾਦਾਦ ਦੇ ਵਿੱਚ ਪੰਜਾਬ ਹਿਮਾਚਲ ਦੇ ਲੋਕ ਨੇ ਜਿਹੜੇ ਉਹ ਨਜ਼ਦੀਕ Chandigarh, ਖਾਸ ਤੌਰ ਤੇ Chandigarh ਦਾ ਸਟਿਆ ਹੋਇਆ ਇਲਾਕਾ, ਤੇ Chandigarh ਦੇ ਲੋਕ ਇੱਥੇ ਇੰਜੋਏ ਕਰਨ ਦੇ ਲਈ ਆਉਂਦੇ ਨੇ। ਪਰ ਹੁਣ ਜਿਸ ਤਰ੍ਹਾਂ ਲਗਾਤਾਰ ਕਰੀਬ ਤਿੰਨ ਤੋਂ ਚਾਰ ਦਿਨ ਤੋਂ ਬਾਅਦ ਗਰਮੀ ਦਾ ਆਲਮ ਬਣਿਆ ਹੋਇਆ, ਤਾਂ ਲੋਕ ਘਰਾਂ ਦੇ ਵਿੱਚ ਬੰਦ ਨਜ਼ਰ ਆ ਰਹੇ ਨੇ ਤੇ ਸਥਿਤੀ ਇੱਥੇ Curfew ਵਰਗੀ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post Punjabi.